ਦੋਸਤੋ, ਲੋਕ ਸਭਾ ਚੋਣਾਂ ਦਾ ਪ੍ਰਚਾਰ ਹਰ ਪਾਰਟੀ ਦੇ ਉਮੀਦਵਾਰ ਵੱਲੋਂ ਜੰਮ ਕੇ ਕੀਤਾ ਜਾ ਰਿਹਾ ਹੈ, ਪਰ ਚੋਣ ਪ੍ਰਚਾਰ ਦੇ ਵਿੱਚ ਸਭ ਤੋਂ ਜ਼ਿਆਦਾ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਭਾਰਤੀ ਜਨਤਾ ਪਾਰਟੀ ਨੂੰ। ਤੁਹਾਨੂੰ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜਦੋਂ ਵੀ ਕਿਸੇ ਪਿੰਡ ਦੇ ਵੱਲ ਰੁਖ ਕਰਦੇ ਨੇ ਤਾਂ ਪਿੰਡ ਵਾਸੀਆਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦਾ ਜੰਮ ਕੇ ਵਿਰੋਧ ਕੀਤਾ ਜਾ ਰਿਹਾ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦਾ ਸਾਹਮਣੇ ਆਇਆ। ਅੰਮ੍ਰਿਤਸਰ ਦੇ ਸੁਲਤਾਨਵਿੰਡ ਪਿੰਡ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਅੰਮ੍ਰਿਤਸਰ ਤੋਂ ਬੀਜੇਪੀ ਉਮੀਦਵਾਰ ਤਰਨਜੀਤ ਸਿੰਘ ਸੰਧੂ ਉਸ ਪਿੰਡ ਦੇ ਵਿੱਚ ਪਹੁੰਚਦੇ ਆ, ਜਿੱਥੇ ਕਿਸਾਨ ਉਹਨਾਂ ਦਾ ਵਿਰੋਧ ਕਰਦੇ ਆ, ਤਾਂ ਕਿਤੇ ਨਾ ਕਿਤੇ ਉਸ ਇਕੱਠ ਦੇ ਵਿੱਚੋਂ, ਕਿਸਾਨਾਂ ਦੇ ਇਕੱਠ ਦੇ ਵਿੱਚੋਂ ਬੀਜੇਪੀ ਆਗੂ ਅਤੇ ਉਹਨਾਂ ਦੇ ਸਮਰਥਕ ਗੱਡੀਆਂ ਭਜਾਉਂਦੇ ਹੋਏ ਜ਼ਰੂਰ ਨਜ਼ਰ ਆਏ ਆ। ਇੱਕ ਵਾਰ ਤਸਵੀਰ ਚੈੱਕ ਕਰੋ।
ਆ ਜਾਂਦਾ ਈ, ਆ ਜਾਂਦਾ ਈ, ਭੱਜ ਭੱਜ ਗਿਆ ਈ।
ਚਲੋ।
ਸਾਡੇ ਮਾਂ ਸਿੰਘ ਸ਼ਹੀਦ ਕਰ ਦਿੱਤੇ। ਸਾਡਾ ਬੈਠੇ ਚਮਚਾ ਵਰਗੇ ਗੋਲੀਆਂ ਚਲਾ ਦਿੱਤੀਆਂ, ਆਣ ਕੇ ਵੋਟਾਂ ਮੰਗਣ ਡਏ। ਸ਼ਰਮ ਨਹੀਂ ਆਉਂਦੀ?
ਇਹਨਾਂ ਬੰਦਿਆਂ ਨੂੰ ਨਹੀਂ ਆਉਂਦੀ, ਜਿਹੜੇ ਅਗਾੜੀ ਲੱਗੇ, ਜਿਨ੍ਹਾਂ ਨੂੰ ਅਸੀਂ ਪਹਿਲਾਂ ਅਗਾੜੀ ਲਾਇਆ। ਸ਼ਰਮ ਉਹਨਾਂ ਬੰਦਿਆਂ ਨੂੰ ਕੀ ਆਉਣੀ, ਇਹਨਾਂ ਨੂੰ ਨਹੀਂ ਆਉਣੀ।
ਆਪਣੇ ਆਪ ਚਾਹੀਦਾ। ਮੁਰਦਾਬਾਦ, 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 ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਦੇ ਡਾਂਗਾਂ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਤਾਂ ਯਾਰ ਕੱਚ ਤੇ ਨਹੀਂ ਲੈਣ ਨੂੰ ਦਿੱਤੀ ਤੈਨੂੰ।
ਗਾਂਹ ਹੋ ਜਾ,
ਗਾਂਹ। ਗੱਲ ਪਾਸੇ ਚਲੋ ਜਿੱਥੇ
ਗਾਂਹ, ਗਾਂਹ, ਜਿੱਥੇ ਹੋਏ ਉੱਥੇ ਚਲੋ, ਉੱਥੇ।
ਸਾਡੀ ਵੀ ਡਿਊਟੀ ਆ, ਤੁਹਾਡੀ ਵੀ ਡਿਊਟੀ ਆ।
ਮੰਨਦੇ ਤੁਹਾਡੀ ਡਿਊਟੀ ਆ, ਪਰ ਇਹ ਕੀ ਕਰਦੇ? ਅਸੀਂ ਗੱਲਾਂ ਦਾ ਸਵਾਲ
ਇਹ ਕੋਈ ਬੰਦਿਆਂ ਦੀ ਗੱਲ ਆ?
ਕਾਹਦੇ ਕਿਸਾਨ ਜੇ ਯਾਰ ਤੁਸੀਂ? ਕਿੰਨੀ ਵਾਰ ਤੁਸੀਂ ਉੱਥੇ ਗਏ ਜੇ, ਕੀ ਕੀਤਾ ਜੇ? ਇਹ ਕੋਈ ਗੱਲ ਪਹਿਲਾਂ
ਹੋਰ ਪਾਰਟੀ ਨਹੀਂ ਹੈਗੀ, ਹੋਰ ਪਾਰਟੀ ਕੋਈ ਨਹੀਂ ਹੈਗੀ। ਤੁਸੀਂ ਕਾਂਗਰਸ ਦੀ ਗੱਲ ਸੁਣੋ ਨਾ, ਕਾਂਗਰਸ ਦੀ ਗੱਲ ਨਹੀਂ ਆ। ਰੰਧਾਵਾ ਸਾਹਿਬ, ਗੱਲ ਸੁਣੋ। ਨਹੀਂ, ਨਹੀਂ, ਤੁਹਾਨੂੰ ਇਹੋ ਪਾਰਟੀ ਲੱਭੀ। ਨਹੀਂ, ਨਹੀਂ, ਹੋਰ
ਪਾਰਟੀਆਂ ਮਾਰਦੇ ਆ ਇਹਨੂੰ ਦੱਸੋ।
ਇਹ ਤੇ ਜ਼ਖਮਾਂ ਛੁਡਾਉਂਦਾ ਇਹ ਲੂਣ ਪਾਉਣੇ ਜਾਣ ਕੇ।
ਇੱਕ ਤੇ
ਉਦੋਂ ਨਹੀਂ ਆਏ ਜਦੋਂ ਕਿਸਾਨ ਸ਼ਹੀਦ ਕਰਤਾ।
ਤੁਹਾਨੂੰ ਵੋਟਾਂ ਪਾਉਂਦੇ ਰਹੇ ਕਿ ਨਹੀਂ ਪਾਉਂਦੇ?
ਆਹੋ, ਤੁਹਾਨੂੰ ਪਾਉਂਦੇ ਰਹੇ ਵੋਟਾਂ ਜਦੋਂ।
ਮੁਰਦਾਬਾਦ, ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ। ਹੁਣ ਵੀਡੀਓ ਬਣਾ।
ਮੁਰਦਾਬਾਦ, ਮੁਰਦਾਬਾਦ। ਆ ਜਾਂਦਾ ਈ, ਆ ਜਾਂਦਾ ਈ, ਭੱਜ ਗਿਆ ਈ।
ਸੋਨੂ।
ਬੀਜੇਪੀ ਸਰਕਾਰ। ਉਹ ਸਾਡੇ ਸਵਾਲਾਂ ਦਾ ਜਵਾਬ,
ਸਾਡੇ ਸਵਾਲਾਂ ਦਾ ਜਵਾਬ ਦਿਓ।
ਆ ਜਾਓ, ਆ ਜਾਓ, ਭੱਜ ਗਈਆਂ ਗੱਡੀਆਂ ਹੁਣ। ਭੱਜ ਗਏ, ਭੱਜ ਗਏ ਆ। ਭੱਜ ਗਏ ਆ।
ਭੱਜ ਗਏ।
ਭੱਜ ਗਏ, ਭੱਜ ਗਏ ਆ।
ਕਿੱਦਾਂ?